ਲੱਗਦਾ ਕੁਝ ਹੈਰਾਨੀਜਨਕ ਕਰੂ। ਜਲਾਲੂਦੀਨ, ਤੂੰ ਹੈਰਾਨ ਹੋਣਾ ਹੈ, ਭਾਵੇਂ ਤੈਨੂੰ ਸਾਰਾ ਪਤਾ ਹੈ। ਜਾਨੂ, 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 ਡਰਾਈ ਦਿੱਤਾ ਸੀਗਾ। ਪੱਖੇ ਤੇ ਬੈਠੇ ਕੀ ਕਰ ਰਹੇ ਹੋ? ਸੁਣਿਆ ਸੀ ਲੋਕਾਂ ਦਾ ਪੱਖੇ 'ਚ ਹੱਥ ਉੱਥ ਆ ਜਾਂਦਾ ਹੈ, ਤੁਸੀਂ ਤਾਂ ਪੂਰੇ ਦੇ ਪੂਰੇ ਪੱਖੇ 'ਚ ਆ ਗਏ। ਅੱਜ ਦਾ ਦਿਨ ਗਰੀਬ ਨਾਲ ਧੱਕਾ ਨਾ ਕਰ ਜਿਓ, ਦੇਖਿਓ ਕਿਤੇ ਮਰ ਮਰਾ ਨਾ ਜਾਇਓ।
ਮੈਂ ਕਿਉਂ ਮਰਾਂ? ਮਰਨ ਮੇਰੇ ਦੁਸ਼ਮਣ। ਮੈਂ ਨਾ ਅੱਜ ਤੱਕ ਕਦੇ ਬੈੱਡ ਤੇ ਨਹੀਂ ਸੁੱਤੀ। ਮੈਨੂੰ ਤਾਂ ਨੀਂਦ ਹੀ ਦਰਖਤ ਦੀ ਟਹਿਣੀਆਂ ਤੇ ਆਉਂਦੀ ਆ।
ਹੈਂ
ਤੇ ਤੁਹਾਡੇ ਕਮਰੇ 'ਚ ਕੋਈ ਦਰਖਤ ਹੈ ਨਹੀਂ, ਤਾਂ ਮੈਂ ਪੱਖੇ ਤੇ ਸੌਂ ਗਈ।
ਜਾਨੂ, ਮੈਨੂੰ ਤੁਹਾਡੀ ਕੋਈ ਗੱਲ ਸਮਝ ਤਾਂ ਆ ਨਹੀਂ ਰਹੀ ਹੈਗੀ। ਆ ਮੈਂ ਕਿਸ ਦੇ ਬੈਡਰੂਮ 'ਚ ਅੱਜ ਤੱਕ ਦਰਖਤ ਦੇਖਿਆ ਨਹੀਂ। ਪਲੀਜ਼ ਅੱਜ ਦਾ ਦਿਨ ਐਡਜਸਟ ਕਰੋ, ਕੱਲ ਨੂੰ ਆਪਾਂ ਗੱਦੇ ਬਾਹਰ ਪਿਲਕਣ ਦੇ ਹੇਠ ਲਾ ਲਾਂਗੇ। ਹੈ ਆ ਫੁੱਲਾਂ ਦਾ ਮਾਣ ਨਾ ਤੋੜਿਓ, ਦੇਖਿਓ ਇਹ ਵੀ ਤਾਂ ਦੇਖੋ ਦਰਖਤਾਂ ਤੋਂ ਹੀ ਆਏ ਨੇ।
ਜੇ ਆਹ ਫੁੱਲ ਇਹਨਾਂ ਫੁੱਲਾਂ 'ਚ ਗਵਾਚ ਗਿਆ ਫਿਰ?
ਹੂੰ, ਮਜ਼ਾਕ ਮਜ਼ਾਕ ਕਰ ਰਹੇ ਹੋ ਨਾ?
ਮਜ਼ਾਕ ਹੀ ਸਮਝ ਲਓ।
ਹਾਂ, ਜਾਨੂ, ਜਾਨੂ, ਤੁਹਾਡੇ ਡੇਲਿਆਂ ਦਾ ਰੰਗ ਬਦਲ ਗਿਆ, ਤੁਹਾਡੇ ਡੇਲੇ ਲਾਲ ਹੋ ਗਏ, ਤੁਹਾਨੂੰ ਮੈਂ ਲਾਲ ਦਿਖ ਰਿਹਾ। ਹਾਂ। ਜਾਨੂ, ਤੁਹਾਡੇ ਪੈਰ ਵੀ ਘੁੰਮ ਰਹੇ ਨੇ। ਜਾਨੂ, ਮਜ਼ਾਕ ਸੀਰੀਅਸ ਹੋ ਰਿਹਾ। ਜਾਨੂ, ਤੁਸੀਂ ਕਿਤੇ ਉਹ ਤਾਂ ਨਹੀਂ ਗਏ ਹੋ? ਉਹ ਜਾਨੂ, ਤੂੰ ਕੈਨੇਡਾ ਹੈ? ਉਹ ਯਾਰ, ਇੱਕ ਤਾਂ ਹਰੇਕ ਪੰਜਾਬੀ ਦੇ ਦਿਮਾਗ ਚੋਂ ਕੈਨੇਡਾ ਨਹੀਂ ਨਿਕਲਦਾ। ਉਹ ਕੀ ਹੁੰਦਾ ਕੈਨੇਡਾ ਨਾਲ ਮਿਲਿਆ ਜੁਲਿਆ। ਜਾਨੂ, ਤੂੰ ਸਲੇਡਾ ਹੈ?
ਨਹੀਂ
ਸਲੇਡੀ
ਨਹੀਂ,
ਫਿਰ
ਤੂੰ ਹਰ ਵਿਆਹੀ ਵਰੀ ਜਨਾਨੀ ਨੂੰ ਕੀ ਕਹਿਣਾ?
ਛੱਡੋ, ਮੈਂ ਤਾਂ ਬਹੁਤ ਕੁਛ ਕਹਿਣਾ।
ਚੁੜੈਲ।
ਹਾਂ, ਚੁੜੈਲ, ਚੁੜੈਲ।
ਆਪਣਾ ਘਰ ਛੱਡ ਕੇ ਦੂਜਿਆਂ ਦੇ ਘਰ ਵਸਾਉਣ ਵਾਲੀਆਂ ਕੁੜੀਆਂ ਨੂੰ, ਹਰ ਵਿਆਹੀ ਵਰੀ ਕੁੜੀ ਨੂੰ ਚੜੈਲ ਕਹਿਣ ਵਾਲਿਆ, ਹੁਣ ਮੈਂ ਤੈਨੂੰ ਦੱਸੂਗੀ ਅਸਲੀ ਚੜੈਲ ਹੁੰਦੀ ਕੀ ਆ।
ਜਾਨੂ, ਥੱਲੇ ਆਉਣੀ ਹੈ ਜਾਂ ਮੈਂ ਪੱਖਾ ਚਲਾਵਾਂ? ਜਾਨੂ।
ਲੈ ਚੀਕਾਂ ਸਾਲਾ ਜਾਲਾਲੂਦੀਨ ਮਾਰੀ ਜਾਂਦਾ।